ਆਪਣਾ ਰੂਪ ਧਾਰ ਕੇ ਇਸ ਧਰਤੀ ਉੱਤੇ ਆ ਗਿਆ ਹੈ। ਇਹ ਗੁਰੂ ਨਾਨਕ ਮਹਾਰਾਜ ਦੀ ਵੱਡੀ ਵਡਿਆਈ ਹੈ ਜੋ ਸਾਰੇ ਸੰਸਾਰ ਵਿੱਚ ਪ੍ਰਗਟ ਹੋ ਰਹੀ ਹੈ।
ਇਹ ਉਹ ਪਵਿੱਤਰ ਅਸਥਾਨ ਜਿੱਥੇ ਗੁਰੂ ਜੀ ਨੇ ਆਪਣੇ ਹੱਥੀਂ ਕਿਰਤ ਕੀਤੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਉਪਦੇਸ਼ ਦਿੱਤਾ।
ਪ੍ਰਗਟ ਕਿਉਂ ਹੋਈ? ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਵਡਿਆਈ, ਪ੍ਰਗਟ ਭਈ ਸਗਲੇ ਜੁਗ ਅੰਦਰ, ਗੁਰੂ ਨਾਨਕ ਕੀ ਵਡਿਆਈ।
ਦਰਸ਼ਨ ਕਰ ਸਕਦੇ ਹੋ ਤੁਸੀਂ ਦੂਰ ਦੂਰ ਤੱਕ ਜਿੱਥੇ ਵੀ ਨਜ਼ਰ ਜਾ ਰਹੀ ਹੈ।
ਇਹ ਸਾਰੀ ਲੁਕਾਈ ਦੀ ਆਵਾਜ਼ ਸੀ, ਉਹ ਵਾਹਿਗੁਰੂ ਦੇ ਦਰ ਵਿੱਚ ਪ੍ਰਵਾਨ ਹੋਈ ਅਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਗਟ ਹੋਏ, ਉਹਨਾਂ ਦਾ ਪ੍ਰਕਾਸ਼ ਹੋਇਆ।
ਬਾਬਾ ਜੀ ਨੇ ਆਪਣੇ ਹੱਥਾਂ ਨਾਲ ਇੱਥੇ ਮਿਹਨਤ ਕੀਤੀ, ਕਿਰਤ ਕੀਤੀ ਤੇ ਇਹ ਸੈਂਟਰ ਦਾ ਬਾਗ।
ਅਤੇ ਇੱਥੇ ਸਾਰੀਆਂ ਸੰਗਤਾਂ ਕੇਵਲ ਹਿੰਦੁਸਤਾਨ ਵਿੱਚੋਂ ਹੀ ਨਹੀਂ, ਸਗੋਂ ਸਾਰੇ ਸੰਸਾਰ ਵਿੱਚੋਂ ਸਤਿਗੁਰੂ ਜੀ ਦੇ ਉਸ ਪਵਿੱਤਰ ਸਥਾਨ ਉੱਤੇ ਮੱਥਾ ਟੇਕਣ ਲਈ ਆਈਆਂ ਹਾਂ ਕਿ ਗੁਰੂ ਮਹਾਰਾਜ ਸਾਡੇ ਉੱਤੇ ਕਿਰਪਾ ਕਰ ਦੇਣ, ਸਾਡੇ ਤੇ ਬਖਸ਼ਿਸ਼ ਹੋ ਜਾਏ।
ਅਸੀਂ ਬੜੇ ਹੀ ਸੁਭਾਗੇ ਹਾਂ, ਉਹਨਾਂ ਖੇਤਾਂ ਦੇ ਵਿੱਚ ਸਾਨੂੰ ਆਉਣ ਦਾ ਮੌਕਾ ਮਿਲਿਆ ਜਿੱਥੇ ਗੁਰੂ ਜੀ ਨੇ ਕਿਰਤ ਕੀਤੀ। ਦੇਖੋ, ਦਰਸ਼ਨ ਕਰੋ, ਫਲਾਵਰਸ ਬਹੁਤ ਸੋਹਣੇ ਲਗਾਏ ਹੋਏ ਨੇ। ਦੂਰ ਦੂਰ ਤੱਕ ਜ਼ਮੀਨ ਨਜ਼ਰ ਆ ਰਹੀ ਹੈ ਔਰ ਇਹ ਸਾਰੀ ਰਜਿਸਟਰੀ ਸਾਡੇ ਬਾਬਾ ਨਾਨਕ ਦੇ ਨਾਮ ਤੇ ਹੈ।
ਸੋ ਗੁਰੂ ਰੂਪ ਸਾਧ ਸੰਗਤ, ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸ਼ੋਭਾ।
ਇੱਥੇ ਨਾਮ ਤੇ ਉੱਪਰ ਸਲਿੱਪ ਨਹੀਂ ਕੱਟੀ ਜਾਂਦੀ ਗੁਰਦੁਆਰਾ ਸਾਹਿਬ 'ਚ, ਸਿਰਫ ਤੁਹਾਨੂੰ ਪ੍ਰਸ਼ਾਦ ਦਿੰਦੇ ਨੇ, ਕਿਸੇ ਦਾ ਨਾਮ ਨਹੀਂ ਲਿਖਿਆ ਜਾਂਦਾ।
ਜਿੱਥੇ ਜਿੱਥੇ ਗੁਰੂ ਮਹਾਰਾਜ ਦੇ ਪੈਰ ਪੈਂਦੇ ਗਏ, ਉਹ ਅਸਥਾਨ ਪੂਜਾ ਦੇ ਅਸਥਾਨ ਬਣ ਗਏ, ਧਰਮ ਸਥਾਨ ਬਣ ਗਏ, ਸਾਡੇ ਗੁਰਦੁਆਰੇ ਬਣ ਗਏ, ਧਰਮਸ਼ਾਲਾਵਾਂ ਬਣ ਗਈਆਂ, ਗੁਰੂ ਨਾਨਕ ਸਾਹਿਬ ਦੀਆਂ ਯਾਦਗਾਰਾਂ ਬਣ ਗਈਆਂ।
ਇਹ ਉਹ ਅਸਥਾਨ ਜਿਹਨੂੰ ਕਦੇ ਅਸੀਂ ਦੂਰਬੀਨ ਰਾਹੀਂ ਦੇਖਦੇ ਸੀ। ਸਾਨੂੰ ਤਾਂ ਖੈਰ ਉਸ ਕਾ ਸੁਭਾਗ ਵੀ ਪ੍ਰਾਪਤ ਨਹੀਂ ਸੀ ਹੋਇਆ ਕਿ ਅਸੀਂ ਦੂਰਬੀਨ ਰਾਹੀਂ ਬਾਰਡਰ ਏਰੀਏ ਤੋਂ ਦੇਖੀਏ, ਪਰ ਅੱਜ ਪਰਮਾਤਮਾ ਨੇ ਮਿਹਰ ਕੀਤੀ ਹੈ ਔਰ ਅਸੀਂ ਉਸ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਹਾਂ
ਅੱਜ ਅਸੀਂ ਤਕਰੀਬਨ ਗਿਆਰਾਂ ਘੰਟੇ ਸਫ਼ਰ ਕਰਕੇ ਨਨਕਾਣਾ ਸਾਹਿਬ ਤੋਂ ਗੁਰਦੁਆਰਾ ਕੀਰਤਪੁਰ ਸਾਹਿਬ ਪਹੁੰਚੇ ਹਾਂ ਤੇ ਸਾਨੂੰ ਬੜਾ ਔਖਾ ਲੱਗਦਾ ਸਫ਼ਰ ਕਿ ਗਿਆਰਾਂ ਘੰਟੇ ਅਸੀਂ ਬੱਸ ਵਿੱਚ ਬੈਠੇ ਰਹੇ ਤੇ ਇਤਨਾ ਲੰਬਾ ਸਫ਼ਰ ਅਸੀਂ ਕੀਤਾ ਹੈ।
ਤੇ ਦਰਸ਼ਨ ਕਰ ਰਹੇ ਹਾਂ।
ਲੇਕਿਨ ਗੁਰੂ ਕੀ ਸਾਧ ਸੰਗਤ, ਕੀ ਤੁਸੀਂ ਕਦੇ ਸੋਚਿਆ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਚੌਦਾਂ ਸਾਲ ਨਨਕਾਣਾ ਸਾਹਿਬ ਦੀ ਧਰਤੀ ਉੱਤੇ ਵਿਚਰੇ, ਚੌਦਾਂ ਸਾਲ ਸੁਲਤਾਨਪੁਰ ਦੀ ਲੁੱਟ ਦੀ ਧਰਤੀ ਉੱਤੇ ਵਿਚਰੇ ਅਤੇ ਇੱਥੇ ਵਿਚਰਦੇ ਵਿਚਰਦੇ ਚੌਵੀ ਸਾਲ ਤੁਰਦੇ ਰਹੇ।
ਪਾਹੁਲ, ਪਾਹੁਲਪ੍ਰੀਤ, ਪਾਹੁਲ, ਪਾਹੁਲ ਬੇਟਾ ਇੱਧਰ ਆਓ ਇੱਕ ਮਿੰਟ। ਉੱਥੇ ਜਾਓ, ਘੁੰਮਦੇ ਜਾਓ, ਚਲੋ।
ਚੌਵੀ ਸਾਲ ਸਤਿਗੁਰੂ ਨੇ ਚਾਰ ਉਦਾਸੀਆਂ
ਤੇਰੇ ਘਰਦਿਆਂ ਨੂੰ ਕਹੇ ਤੂੰ ਨਾਲ ਹੀ ਰਿਹਾ ਕਰ ਕਰ।
ਸਾਰੀਆਂ ਸੰਗਤਾਂ ਨੂੰ
ਕੋਈ ਨਾ, ਉਹਨੂੰ ਕਹਿ ਵੀ ਤੂੰ ਨਹੀਂ ਜਾਣਾ।
ਇਹ ਉਹ ਧਰਤੀ ਹੈ, ਪਵਿੱਤਰ ਧਰਤੀ ਜਿੱਥੇ ਗੁਰੂ ਜੀ ਨੇ ਖੇਤੀ ਕੀਤੀ ਔਰ ਪਾਹੁਲ ਤੁਹਾਨੂੰ ਉੱਥੇ ਘੁੰਮਦੀ ਹੋਈ ਨਜ਼ਰ ਆ ਰਹੀ ਹੈ।
ਕਿ ਗੁਰੂ ਨਾਨਕ ਦੇਵ ਜੀ ਸ਼੍ਰੀਲੰਕਾ ਵਿੱਚ ਗਏ, ਗੁਰੂ ਨਾਨਕ ਦੇਵ ਜੀ ਬੰਗਲਾਦੇਸ਼ ਵਿੱਚ ਗਏ, ਬਰਮਾ ਵਿੱਚ ਗਏ, ਥਾਈਲੈਂਡ ਦੇ ਅਤੇ ਨਾਲ ਲੱਗਦੇ Nepal, Bhutan, Afghanistan, China, Russia ਵਿੱਚ ਗਏ। ਲੇਕਿਨ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ ਹੈ।
ਧੰਨ ਨਾਨਕ ਤੇਰੀ ਵੱਡੀ ਕਮਾਈ।
ਇੱਕ ਡਾਕਟਰ ਗੁਰਚਰਨ ਸਿੰਘ ਜੀ, ਨੱਬੇ ਸਾਲ ਦੇ ਕਰੀਬ ਉਮਰ ਹੈ, ਉਹਨਾਂ ਨੇ ਸਤਿਗੁਰੂ ਜੀ ਦੀਆਂ ਚਾਰ ਉਦਾਸੀਆਂ ਬਾਰੇ ਇਹ ਬੜੀ ਕਮਾਲ ਦੀ ਕਿਤਾਬ ਲਿਖੀ ਹੈ ਔਰ ਇੱਕ ਇੱਕ ਕਦਮ ਨਾਪ ਕੇ ਉਹਨਾਂ ਨੇ ਇੰਟਰਨੈਟ ਤੋਂ ਦੱਸਿਆ ਹੈ ਕਿ ਗੁਰੂ ਨਾਨਕ ਦੇਵ ਜੀ ਪੰਜਾਹ ਹਜ਼ਾਰ ਮੀਲ ਤੋਂ ਵੀ ਜ਼ਿਆਦਾ ਤੁਰੇ, ਸਾਰੀ ਦੁਨੀਆ ਦਾ ਰਟਨ ਕੀਤਾ।
ਮਹਿਸੂਸ ਕਰਕੇ ਦੇਖੋ, ਕਣ ਕਣ ਦੇ ਵਿੱਚੋਂ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਮਹਿਸੂਸ ਹੋ ਰਹੀ ਹੈ।
ਬਾਬਾ ਦੇਖੇ ਧਿਆਨ ਕਰ, ਜਲਤੀ ਸਭ ਪਿੱਤਰੀ ਦਿਸ ਆਈ, ਸਤਿਗੁਰੂ ਜੀ ਚੜ੍ਹਿਆ ਸੋਧਰ ਧਰਤ ਲਗਾਈ।